ਮੈਂ ਇਹ ਗੱਲ ਜ਼ਰੂਰ ਦੱਸਣਾ ਚਾਹੁੰਦਾ ਹਾਊਸ ਦੇ ਅੰਦਰ ਕਿ ਜਿਹੜੇ ਕੰਮ ਆ 3.5 ਸਾਲਾਂ 'ਚ ਨਾਲੇ ਤੇ ਹੋਏ ਆ, ਮੈਂ ਹਾਊਸ ਦੇ ਵਿੱਚ ਚੈਲੰਜ ਕਰਕੇ ਕਹਿ ਸਕਦਾ ਪਿਛਲੇ 15 ਸਾਲਾਂ 'ਚ ਨਹੀਂ ਉਹ ਕੰਮ ਉੱਥੇ ਹੋਏ। ਉਹ ਕਰਕੇ ਦਿਖਾਏ ਆ ਆਮ ਆਦਮੀ ਪਾਰਟੀ ਦੀ ਅਗਵਾਈ 'ਚ, ਤੇ ਮੈਂ ਆਪਣੇ ਕੋਲ ਸਾਰੇ ਅਫਸਰਾਂ ਨੂੰ ਬੁਲਾ ਕੇ ਆਪਣੀ ਅਗਵਾਈ 'ਚ ਕਰਾ ਰਿਹਾ ਕੰਮ। ਜਿਹੜਾ ਕੋਈ ਆ ਬੈਕ ਮਾਰਨ ਵਾਲੀ ਗੱਲ ਸੀਗੀ, ਇੱਕ ਹਲਕਾ ਵਾ ਮੇਰੇ ਜਿੱਥੋਂ ਇਹ ਬੱਚੀ ਦੀ ਵਾਰਡ ਆ, ਉੱਥੇ ਕਮਿਸ਼ਨਰ ਸਾਹਿਬ ਮੈਂ ਕਰਨਾ ਤਾਂ ਨਹੀਂ ਚਾਹੁੰਦਾ ਸੀ, ਪਰ ਇਸ ਗੱਲ ਨੂੰ ਕਰਨ ਲਈ ਮੈਨੂੰ ਮਜਬੂਰ ਕੀਤਾ ਗਿਆ। ਇਹ ਪਿਛਲੇ ਜਿਹੜੇ ਰਾਜਨੀਤੀ ਲੋਕ ਨੇ, ਉਹਨਾਂ ਨੇ ਆਪਣੇ ਮੈਰਿਜ ਪੈਲੇਸ ਉਹਨਾਂ ਨਾਲਿਆਂ ਦੇ ਉੱਤੇ ਪਾਏ ਹੋਏ ਆ। ਮੈਂ ਹਾਊਸ ਦੇ ਵਿੱਚ ਵੀ ਕਹਿਣਾ ਵਾ ਤੇ ਮੈਂ ਵਿਧਾਨ ਸਭਾ ਦੀ ਕਮੇਟੀ 'ਚ ਵੀ ਕਿਹਾ, ਮੈਂ ਉਸ ਦਿਨ ਵੀ ਤੁਹਾਡੀ ਹਾਜ਼ਰੀ 'ਚ ਸੰਤ ਸੀਚੇਵਾਲ ਦੀ ਹਾਜ਼ਰੀ ਦੇ ਵਿੱਚ ਕਿਹਾ ਵਾ। ਅੱਜ ਜਿਹੜੇ ਬੰਦੇ ਇਸ ਸਰਕਾਰ ਪਿਛਲੀਆਂ ਦੇ ਸਮੇਂ ਦੀਆਂ ਗੱਲਾਂ ਦੀਆਂ ਵਿੱਚੋਂ ਗੱਲਾਂ ਕੱਢ ਕੇ ਲਿਆਉਂਦੇ ਆ, ਉਹ ਥੋੜ੍ਹਾ ਜਿਹਾ ਇਸ ਗੱਲ ਨੂੰ ਜ਼ਰੂਰ ਚਾਨਣ ਕਰਕੇ ਆਉਣ ਵੀ ਇਹਦਾ ਰੀਜਨ ਕੀ ਆ। ਇਹਦਾ ਰੀਜਨ ਆ ਸਿਰਫ ਰਾਜਨੀਤੀ ਲੋਕਾਂ ਦੀਆਂ ਕੋਠੀਆਂ ਪਈਆਂ ਹੋਈਆਂ ਤੇ ਡੈਂਗਾਂ ਪਈਆਂ ਹੋਈਆਂ, ਤਾਂ ਲੋਕ ਨਾਲਿਆਂ ਦੇ ਪਾਣੀਆਂ ਦੇ ਵਿੱਚ ਡੁੱਬਦੇ ਆ।